Krishna Krishna Hare Hare, Hare Ram Hare Ram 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 Hare Hare, Hare Krishna Hare Krishna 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 Hare.
ਜਿਹੜਾ ਹੈ ਨਾ ਪਿਤਾ ਦਾ ਵਿਛੋੜਾ ਬੜਾ ਵੱਡਾ ਵਿਛੋੜਾ ਹੁੰਦਾ। ਭਾਵੇਂ ਠੀਕ ਆ, ਲਾਅ ਆਫ ਨੇਚਰ ਹੈ ਕਿ ਜਿਹੜਾ ਪੈਦਾ ਹੋਇਆ ਉਹਨੇ ਖਤਮ ਹੋਣਾ, ਜੋ ਉਪਜੇ ਸੋ ਬਿਨਸੈ, ਪਰ ਉਹ ਅੱਜ ਕੇ ਕਾਲ। ਪਰ ਜਦ ਵਿਛੋੜਾ ਘਰ 'ਚ ਪਿਤਾ ਦਾ ਹੁੰਦਾ ਨਾ, ਇੱਕ ਪਰਿਵਾਰ ਦੇ ਸਿਰ ਤੋਂ ਛਤਰੀ ਉੱਠ ਜਾਂਦੀ ਹੈ। ਉਹਦੀ ਮੌਤ ਦਾ ਕਾਰਨ ਕੋਈ ਹੋਵੇ, ਉਮਰ ਕੋਈ ਹੋਵੇ, ਉਹ ਹਮੇਸ਼ਾ ਹੀ ਅਨਬੇਅਰੇਬਲ ਲਾਸ ਹੁੰਦਾ। ਤੇ ਪ੍ਰਵੀਨ ਜੀ ਹੋਣੀ ਆਪਣੀ ਇਹਨਾਂ ਦੀ ਜੋ ਸੇਵਾ ਸੋਸਾਇਟੀ ਨੂੰ ਸੇਵਾ ਹੈ, ਉਹਨੂੰ ਖਿਆਲ ਰੱਖਦੇ ਆ। ਸਮੁੱਚਾ ਲੁਧਿਆਣਾ ਕੰਸਰਨਡ ਹੈ ਇਸ ਲਾਸ ਤੇ ਤੇ ਪਰਮਾਤਮਾ ਅੱਗੇ ਇਹੀ ਅਰਦਾਸ ਹੈ ਕਿ ਵਿਛੜੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਮਗਰ ਪਰਿਵਾਰ ਨੂੰ ਇਸ ਦੁੱਖ ਨੂੰ ਜਰਨ ਦਾ ਬਲ ਬਖਸ਼ੇ।
ਪ੍ਰਵੀਨ ਜੀ ਜੋ ਇੱਕ ਸਾਡੇ ਸਮਾਜ ਦੇ ਜਾਣੇ ਪਹਿਚਾਨੇ ਸ਼ਹਿਰੀ ਨੇ ਔਰ ਇੱਕ ਮਹਾਂਪੁਰਸ਼ ਨੇ, ਅੱਜ ਉਹਨਾਂ ਦੇ ਪਿਤਾ ਜੀਆਂ ਦੇ ਦੇਹਾਂਤ 'ਤੇ ਅਸੀਂ ਸਾਰੀਆਂ ਸਮਾਜਿਕ ਜਥੇਬੰਦੀਆਂ, ਧਾਰਮਿਕ, ਪੋਲੀਟੀਕਲ ਸਾਰੇ ਦੁੱਖ ਸਾਂਝਾ ਕਰਨ ਲਈ ਆਏ ਹਾਂ ਔਰ ਦੁੱਖ ਦੀ ਘੜੀ ਹੈ। ਥੋੜ੍ਹੇ ਦਿਨਾਂ ਦੇ ਵਿੱਚ ਹੀ ਪਹਿਲਾਂ ਮਾਤਾ ਜੀ ਚਲੇ ਗਏ ਤੇ ਹੁਣ ਪਿਤਾ ਜੀ ਚਲੇ ਗਏ। ਪਰਿਵਾਰ ਦੇ ਉੱਤੇ ਬਹੁਤ ਵੱਡਾ ਇੱਕ ਬੋਝ ਪਿਆ ਹੈ, ਭਾਰੀ ਬੋਝ ਪਿਆ ਹੈ। ਤੋ ਸਮਾਜ ਵੱਲੋਂ ਅਸੀਂ ਸਾਰੇ ਪ੍ਰਵੀਨ ਜੀਆਂ ਦੇ ਨਾਲ ਹਾਂ। ਪਰਮਪਿਤਾ ਪਰਮਾਤਮਾ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਵੀ ਇਸ ਪਰਿਵਾਰ ਨੂੰ ਇਹ ਦੁੱਖ ਸਹਿਣ ਦੀ ਹਿੰਮਤ ਦੇਵੇ ਤੇ ਹਮੇਸ਼ਾ ਵਾਸਤੇ ਮਹਾਂਮਾਈ ਉਹਨਾਂ ਤੇ ਕਿਰਪਾ ਰੱਖੇ।
ਦੇਖੋ, ਮੈਂ ਸਮਝਦਾ ਕਿ ਇੱਕ ਐਸਾ ਪਰਿਵਾਰ ਜਿਹੜਾ ਕਿ ਧਰਮ ਦੀ ਤਾਕਾਂ ਨੂੰ ਅੱਗੇ ਲੈ ਕੇ ਚੱਲਦਾ ਹੈ, ਪਰ ਪਰਮਾਤਮਾ ਦੇ ਜਿਹੜੇ ਬਣਾਏ ਹੋਏ ਚੀਜ਼ਾਂ ਨੂੰ ਨਹੀਂ ਕੋਈ ਰੋਕ ਸਕਦਾ। ਸੋ ਇਹ ਜਨਮ ਔਰ ਮਰਨ ਦੋਨੋਂ ਪਰਮਾਤਮਾ ਦੇ ਹੱਥ ਹੈ। ਥੋੜ੍ਹੇ ਦਿਨ ਪਹਿਲਾਂ ਮਾਤਾ ਜੀ ਦਾ ਦੇਹਾਂਤ ਹੋਇਆ, ਅੱਜ ਪ੍ਰਵੀਨ ਚੌਧਰੀ ਜੀ ਦੇ ਪਿਤਾ ਜੀ ਚਲੇ ਗਏ। ਸੋ ਮੈਂ ਸਮਝਦਾ ਕਿ ਬਹੁਤ ਦੁੱਖ ਦੀ ਘੜੀ ਹੈ। ਮੈਂ ਆਪਣੇ ਵੱਲੋਂ ਜਿੱਥੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹਾਂ, ਉੱਥੇ ਪਰਮਾਤਮਾ ਦੇ ਚਰਨਾਂ 'ਚ ਇਹੀ ਬੇਨਤੀ ਹੈ ਕਿ ਬਈ ਸਾਨੂੰ ਸਭ ਨੂੰ ਔਰ ਖਾਸ ਕਰਕੇ ਪਰਿਵਾਰ ਨੂੰ ਇਸ ਭਾਣੇ ਨੂੰ ਮੰਨਣ ਦੀ ਸ਼ਕਤੀ ਪ੍ਰਦਾਨ ਕਰੇ।
ਚੌਧਰੀ ਜੀ ਮਹੰਤ ਬਗਲਾਮੁਖੀ ਧਾਮ ਦੇ ਪਿਤਾ ਜੀ ਦਾ ਅੱਜ ਅਚਾਨਕ ਦੇਹਾਂਤ ਹੋਇਆ। ਉਹਨਾਂ ਦਾ ਨੁਕਸਾਨ ਉਹਨਾਂ ਦੇ ਪਰਿਵਾਰ ਨੂੰ ਨਹੀਂ ਆ, ਸਮਾਜਿਕ ਔਰ ਪੰਜਾਬ ਦੇ ਲੋਕਾਂ ਨੂੰ ਬਹੁਤ ਵੱਡਾ ਨੁਕਸਾਨ ਆ। ਮੈਂ ਪਰਮਪਿਤਾ ਪਰਮਾਤਮਾ ਤੋਂ ਇਹੀ ਮੰਗਦਾ ਕਿ ਉਹਨਾਂ ਦੀ ਜਿਹੜੀ ਹੈਗੀ ਆ ਦੇਹ ਹੈਗੀ ਆ, ਉਹਨਾਂ ਨੂੰ ਆਪਣੇ ਚਰਨਾਂ 'ਚ ਸਥਾਨ ਦੇਵੇ।
ਮੈਂ ਆਦਰਨੀय ਚੌਧਰੀ ਸਾਹਿਬ ਨੂੰ ਸ਼ਰਧਾ ਦੇ ਭੇਂਟ ਫੁੱਲ ਭੇਂਟ ਕਰਦਾ। ਚੌਧਰੀ ਸਾਹਿਬ ਬੜੀ ਪਵਿੱਤਰ ਆਤਮਾ ਸੀ। ਜੌਬ 'ਚ ਰਹਿੰਦੇ ਹੋਏ ਉਹਨਾਂ ਨੇ ਸਮਾਜ ਦੇ ਲਈ ਵੀ ਔਰ ਐਸੋਸੀਏਸ਼ਨ ਦੇ ਲਈ ਵੀ ਉਹਨਾਂ ਦੀ ਬੜੀਆਂ ਕੁਰਬਾਨੀ ਹੈ। ਉਹਨਾਂ ਦੇ ਬੇਟੇ ਨੇ ਵੀ ਅੱਜ ਸਮਾਜ ਦੇ ਅੰਦਰ ਆਪਣਾ ਨਾਮ ਪੈਦਾ ਕੀਤਾ ਹੈ। ਸੋ ਪਿਤਾ ਪੁੱਤਰ ਦੋਨਾਂ ਦਾ ਸਮਾਜ ਦੇ ਲਈ ਐਸੀ ਦੇਣ ਦੇ ਲਈ ਉਹ ਇੱਕ ਸਮਾਜ ਦੇ ਲਈ ਦਿਸ਼ਾ ਦਾ ਕੰਮ ਕਰਦੇ ਹੈ, ਰਾਹ ਦਾ ਕੰਮ ਕਰਦੇ ਹੈ। ਸੋ ਐਸੀ ਆਤਮਾ ਨੂੰ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਸ਼ਰਧਾ ਦੇ ਫੁੱਲ ਭੇਂਟ ਕਰਦਾ।
ਅੱਜ ਦੀ ਜਿਹੜੀ ਘੜੀ ਹੈ, ਅੱਜ ਦਾ ਦਿਨ ਹੈ, ਇਹ ਸਾਡੇ ਸਾਰੇ ਪਰਿਵਾਰ ਲਈ, ਮਾਂ ਬਗਲਾਮੁਖੀ ਧਾਮ ਦੇ ਸਾਰੇ ਪਰਿਵਾਰ ਲਈ ਬਹੁਤ ਹੀ ਦੁੱਖ ਭਰੀ ਘੜੀ ਹੈ। ਸਾਡੇ ਬਹੁਤ ਹੀ ਪੂਜਨੀਏ ਮਹੰਤ ਜੀ ਦੇ ਪਿਤਾ ਜੀ ਰਾਤ ਸਵਰਗਵਾਸ ਹੋਏ ਨੇ। ਮਾਤਾ ਅੱਗੇ, ਵਾਹਿਗੁਰੂ ਅੱਗੇ ਇਹੀ ਅਰਦਾਸ ਹੈ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਜੈ ਮਾਤਾ।